ਓ ਬਾਪੂ ਹੁੰਦਾ ਐ ਬਾਪੂ ਉਹ ਦੁਨੀਆ ਵਾਲਿਓ, ਓ ਨਾ ਪੀਣ ਦੇਵੇ ਤਮਾਕੂ ਉਹ ਦੁਨੀਆ ਵਾਲਿਓ। ਓ ਬਾਪੂ ਬਿਨਾ ਸਭ ਕਾਜ ਅਧੂਰੇ, ਕੰਮ ਦੇ ਚੱਕਦਾ ਫੱਟੇ ਪੂਰੇ। ਓ ਡਰ ਡਰ ਲੰਘਦੇ ਡਾਕੂ ਉਹ ਦੁਨੀਆ ਵਾਲਿਓ। ਓ ਬਾਪੂ ਹੁੰਦਾ ਐ ਬਾਪੂ ਉਹ ਦੁਨੀਆ ਵਾਲਿਓ।
ਲੈ ਵੀ ਬਾਪੂ, ਪਾਤਾ ਦੋਧੀ ਨੂੰ ਦੁੱਧ, ਸਭ ਤੋਂ ਵੱਧ ਹੀ ਫੈਂਟ ਹੈ। ਦੁਨੀਆ ਜੋ ਮਰਜ਼ੀ ਆਖੇ, ਪਰ ਬਾਪੂ ਸਾਡਾ ਘੈਂਟ ਹੈ।
ਆ ਫੜ ਚਾਹ ਤੇ ਬਾਪੂ ਨੂੰ ਫੜਾ ਕੇ ਆ।
ਉਹ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ ਤੇ ਮੰਜੀ ਡਾਹੀ ਹੁੰਦੀ ਐ। ਐਵੇਂ ਨਾ ਭੁਲੇਖੇ ਵਿੱਚ ਰਾਜੀ ਮਿੱਤਰਾ ਵੇ, ਗੋਲੀ ਬਾਪੂ ਨੇ ਬੰਦੂਕ ਵਿੱਚ ਠਾ ਠਾ ਪਾਈ ਹੁੰਦੀ ਐ।
ਵੇਲੜ ਕਿਸੇ ਥਾਂ ਦਾ, ਪਿਓ ਦਾ ਨਾ ਮਾਂ ਦਾ।
ਸੋਰੀ ਬਾਪੂ, ਸੋਰੀ।
ਜਾ ਦੁਬਾਰਾ ਚਾਹ ਲੈ ਕੇ ਆ। ਫਿੱਟੇ ਮੂੰਹ।
ਓਕੇ, ਚਾਹ ਤੇ ਚੜ ਦੂੰ ਕੋਕੇ।
ਐਵੇਂ ਹੀ ਮਾਰੀ ਜਾਂਦਾ ਫੋਕੇ ਫੈਂਟਰ, ਕੰਮ ਨਹੀਂ ਧੰਦਾ ਨਹੀਂ, ਕੋਈ ਕੰਮ ਕਰਦਾ ਨਹੀਂ ਲੈਣ। ਇੱਕ ਮਿੰਟ, ਫੋਨ ਆ ਗਿਆ। ਹੈਲੋ, ਹਾਂ ਕੁੜੀਏ ਦੱਸ, ਕਿੱਥੋਂ ਬੋਲਦੀ ਐ? ਕੀ ਕਹਿੰਦੀ ਐ? ਲੋਨ? ਹਾਂ ਲੈ ਲਾਂਗੇ, ਜਿੰਨਾ ਮਰਜ਼ੀ ਦਾ ਦੇ ਦੋ, ਅਸੀਂ ਕਿਹੜਾ ਮੋੜਨਾ।
ਉਹ ਬਾਈ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਥਾਲੀ। ਬਾਪੂ ਚਾਹ ਪੀ ਲੈ, ਲੌਂਗ ਲੈਚੀਆਂ ਵਾਲੀ, ਬਾਪੂ ਚਾਹ ਪੀ ਲੈ।
ਉਹ ਬੱਲੇ ਬੱਲੇ, ਮੇਰਾ ਪੁੱਤ ਜਿਉਂਦਾ ਰਹਿ, ਜਿਉਂਦਾ ਰਹਿ। ਚਾਹ ਹੁੰਦੀ ਐ ਚਾਹ ਓਏ ਦੁਨੀਆ ਵਾਲਿਓ, ਇਹਦੀ ਹਰ ਥਾਂ ਤੇ ਵਾਹ ਵਾਹ ਓਏ ਦੁਨੀਆ ਵਾਲਿਓ। ਚਾਹ ਹੈ ਸਾਡੇ ਦਿਲ ਦੀ ਰਾਣੀ, ਪੱਤੀ ਜ਼ਿਆਦਾ ਘੱਟ ਪਾਈਏ ਪਾਣੀ, ਦਿੰਦੀ ਅੱਖ ਖੜਾ ਓਏ ਦੁਨੀਆ ਵਾਲਿਓ। ਓ ਚਾਹ ਹੁੰਦੀ ਐ ਚਾਹ ਓਏ ਦੁਨੀਆ ਵਾਲਿਓ।
ਵਾਹ ਬਾਪੂ ਵਾਹ, ਕਿਆ ਬੁਲੰਦ ਆਵਾਜ਼ ਹੈ। ਗਵਾਂਢੀਆਂ ਦੀਆਂ ਮੱਝਾਂ ਕੰਨਾਂ ਚੱਕ ਚੱਕ ਸੁਣਦੀਆਂ ਪਈਆਂ। ਬਾਪੂ ਜਦੋਂ ਤੋਂ ਗਾਉਂਦਾ ਨਾ, ਐ ਲੱਗਦਾ ਜਿਵੇਂ ਕੋਈ ਕੱਟਾ ਡਿੰਗਦਾ ਹੁੰਦਾ ਹੈ।
ਦੁਰ ਫਿਟੇ ਮੂੰਹ ਤੇਰੇ ਪਿਓ ਦਾ ਨਾ ਮਾਂ ਦਾ, ਵਿਹਲੜ ਕਿਸੇ ਥਾਂ ਦਾ।
ਬਾਪੂ, ਤੇਰੇ ਤਾਨੇ ਸੁਣ ਕੇ ਮੈਨੂੰ ਕੁਝ ਕਰਨਾ ਪੈਣਾ। ਚੌਵੀ ਘੰਟੇ ਲਾਈ ਰੱਖਦਾ ਵੇਲੜ ਵੇਲੜ ਵੇਲੜ।
ਵਾਹ, ਕਰਨਾ ਪੈਣਾ ਕੀ? ਕੀ ਕਰਨਾ ਪੈਣਾ ਦੱਸ, ਕੀ ਕਰੇਂਗਾ ਤੂੰ?
ਕੋਈ ਸਕੀਮ ਲਾਈਏ,
ਸਕੀਮ ਲਾਈਏ? ਓਏ ਤੇਥੋਂ ਤੇਰੇ ਵਰਗੇ ਤੋਂ ਚੱਜ ਨਾਲ ਬੀੜੀ ਨਹੀਂ ਲੱਗਦੀ, ਸਕੀਮ ਲਾਈਏ।
ਫੈਕਟਰੀ ਖੋਲੀਏ, ਫੈਕਟਰੀ।
ਓਏ ਤੇਥੋਂ ਪੈਪਸੀ ਦਾ ਢੱਕਣ ਨਹੀਂ ਖੁੱਲਦਾ, ਲੱਗਦਾ ਫੈਕਟਰੀ ਦਾ ਹੋਇਆ।
ਬਾਪੂ, ਤੂੰ ਅੱਜ ਮੈਨੂੰ ਮਜਬੂਰ ਕਰਤਾ।
ਇਹ ਫੈਕਟਰੀ ਖੋਲਣ ਲਈ?
ਨਹੀਂ, ਪੈਪਸੀ ਪੀਣ ਲਈ।
ਤੁਰ ਫਿਟੇ ਮੂੰਹ ਤੇਰੇ।
ਉਹ ਕੀ ਗੱਲ ਹੋ ਗਈ ਬਾਪੂ ਸਿਆਂ, ਕਿਵੇਂ ਹੀਟਰ ਦੇ ਸਪਰਿੰਗਾਂ ਵਾਂਗੂ ਲਾਲ ਹੋਈ ਬੈਠਾ ਹੈਂ?
ਹੋਇਆ ਲਾਲ ਬੈਠਾ, ਧੂਆਂ ਕਾਲਾ ਮਰੀ ਜਾਂਦਾ ਹੈ।
ਮੈਨੂੰ ਲੱਗਦਾ ਤੇਰੀ ਸਰਵਿਸ ਕਰਨੀ ਪੈਣੀ ਹੈ ਪਹਿਲਾਂ। ਤੇਰਾ ਮੈਂ ਇਹੋ ਜਿਹਾ ਇੰਜਣ ਕਰੂੰਗਾ, ਯਾਦ ਰੱਖੇਗਾ ਤੂੰ।
ਬਾਪੂ, ਮੇਰੇ ਕੰਪਿਊਟਰ ਵਰਗੇ ਦਿਮਾਗ ਨੂੰ ਡੰਗਰਾਂ ਵਰਗਾ ਕਰਕੇ ਰੱਖਤਾ ਤੂੰ।
ਓ ਬਾਈ, ਤੂੰ ਦੱਸ, ਆਪਣਾ ਇੰਟਰਨੈਟ ਖੋਲ, ਕਹਿਣਾ ਕੀ ਚਾਹੁੰਦਾ ਹੈ?
ਮੈਂ ਕਹਿਣਾ ਵੀ ਜਿਵੇਂ ਅੱਜ ਕੱਲ ਟੀਵੀ ਸ਼ੋਅ ਦੇ ਵਿੱਚ ਕਮੇਡੀ ਕਮੇਡੀ ਦੇ ਮੁਕਾਬਲੇ ਹੁੰਦੇ ਨੇ, ਵੱਡੀਆਂ ਵੱਡੀਆਂ ਫਿਲਮਾਂ 'ਚ ਕੰਮ ਮਿਲਿਆ ਕਰੂ, ਵੱਡੀਆਂ ਕਾਰਾਂ ਆਉਣ ਕਰਨਗੀਆਂ, ਵੱਡੀਆਂ ਕੋਠੀਆਂ ਹੋਣਗੀਆਂ, ਲੋਕੀ ਆਪਣੇ ਤੋਂ ਆਟੋਗ੍ਰਾਫ ਮੰਗਿਆ ਕਰਨਗੇ।
ਆਟੋਗ੍ਰਾਫ ਮੰਗਾ ਕਰਨਗੇ ਤਾਂ ਇੱਥੋਂ ਕੋਈ ਜਰਦੇ ਦੀ ਪੁੜੀ ਨਾ ਮੰਗੇ।
ਬਾਪੂ, ਤੂੰ ਵਿੱਚ ਨਾ ਬੋਲ, ਇਹਦੀ ਸੁਣਦੇ ਆ, ਕਹਿਣਾ ਕੀ ਚਾਹੁੰਦਾ ਹੈ?
ਚੱਲ ਭੌਂਕ, ਕੀ ਭੌਂਕਦਾ?
ਬਾਪੂ ਬਣੂ ਜੱਜ, ਮੈਂ ਕਰੂ ਕਮੇਡੀ ਤੇ ਵੱਡਾ ਬਾਈ ਬਣੂ stage secretary. Roll camera action.
ਲਓ ਜੀ, ਤੁਹਾਡੇ ਸਾਹਮਣੇ ਹਾਜ਼ਰ ਹੈ ਪੰਜਾਬ ਦੇ ਹਾਸਿਆਂ ਦਾ ਵਣਜਾਰਾ, ਬਾਪੂ ਦਾ ਹਰਮਨ ਪਿਆਰਾ ਬਿੱਲੂ ਬੱਕਰਾ।
ਸਤਿ ਸ੍ਰੀ ਅਕਾਲ ਜੱਜ ਸਾਹਿਬ, ਧੰਨ ਭਾਗ ਸਾਡੇ ਦਰਸ਼ਨ ਹੋਏ ਤੁਹਾਡੇ। ਚਲੋ ਚਲੀ ਦਾ ਮੇਲਾ, ਕੌਣ ਗੁਰੂ ਗੁਰ ਚੇਲਾ। ਆਪਣੀ ਕਮੇਡੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸ਼ੇਰ ਅਰਜ਼ ਕੀਤਾ, ਅਰਜ਼ ਕੀਤਾ, ਇੱਕ ਸਮਾਂ ਆਊਗਾ, ਇੱਕ ਸਮਾਂ ਆਊਗਾ, ਇੱਕ ਸਮਾਂ ਆਊਗਾ।
ਹੂੰ ਜੇ ਉਹ ਅਗਲੀ ਲਾਈਨ ਨਾ ਨਾ ਬੋਲਿਆ, ਉਹ ਸਮਾਂ ਹੁਣੀ ਆਊਗਾ।
ਜੱਜ ਸਾਹਿਬ ਸੌਰੀ, ਇਹ ਤਾਂ ਮੇਰੇ ਕਹਿਣ ਦਾ ਸਟਾਈਲ ਹੈ। ਇਧਰੋਂ ਇੱਕ ਚੂਹਾ ਆਇਆ।
ਬੇਟੇ ਉਹ ਤੇਰੇ ਡਰਾਈ ਦਿੱਤਾ ਸੀ।
ਜੱਜ ਸਾਹਿਬ ਸੌਰੀ, ਇਹ ਤਾਂ ਮੇਰੇ ਕਹਿਣ ਦਾ ਸਟਾਈਲ ਹੈ। ਇਧਰੋਂ ਇੱਕ ਚੂਹਾ ਆਇਆ, ਇਧਰੋਂ ਇੱਕ ਚੂਹਾ ਆਇਆ, ਤੇ ਉਧਰੋਂ ਵੀ ਇੱਕ ਚੂਹਾ ਆਇਆ, ਤੇ ਉਧਰੋਂ ਵੀ ਇੱਕ ਚੂਹਾ ਆਇਆ।
ਫੇਰ? ਫੇਰ? ਫੇਰ ਅੱਗੇ ਕੀ ਹੋਇਆ?
ਇੱਧਰੋਂ ਚੂਹਾ ਉਧਰ ਲੰਘ ਗਿਆ, ਉਧਰੋਂ ਚੂਹਾ ਉਧਰ ਲੰਘ ਗਿਆ।
ਵਾਹ ਜੀ ਵਾਹ, ਕਿਆ ਕਹਿਣਾ ਚਾਹੋਗੇ ਜੱਜ ਸਾਹਿਬ ਬਿੱਲੂ ਬੱਕਰੇ ਦੀ ਕਮੇਡੀ ਬਾਰੇ? ਵਾਹ ਜੀ ਵਾਹ, ਜੱਜ ਸਾਹਿਬ ਖੜੇ ਹੋ ਗਏ, ਲੱਗਦਾ ਤਾੜੀਆਂ ਵਜਾਉਣਗੇ ਲੱਗਦਾ ਸੀ। ਉਹ
ਨਾ ਬਿੱਲੀਆਂ ਦੇ ਚੂਹਿਆਂ ਦੇ ਚੁਟਕਲੇ ਕਿਹੜਾ ਸੁਣਦਾ, ਕਿਹੜਾ ਸੁਣਦਾ? ਬਿੱਲੀ ਚੂਹਾ।
ਉਹ ਤੁਸੀਂ ਇਹ ਸਭ ਛੱਡੋ, ਮੇਰੇ ਦਿਮਾਗ 'ਚ ਇੱਕ ਸਕੀਮ ਆਈ ਆ।
ਬੇਲੜ ਬੇਲੜ ਕਿਸੇ ਥਾਂ ਦੇ ਪਿਓ ਦੇ ਨਾ ਮਾਂ ਦੇ।
ਉਹ ਬਾਪੂ,
ਜਾ ਬਾਪੂ, ਮੇਰਾ ਸਾਰਾ ਮੂਡ ਆਫ ਕਰਕੇ ਰੱਖਤਾ।
ਉਹ ਤੁਸੀਂ ਇਹ ਸਭ ਛੱਡੋ, ਮੇਰੇ ਦਿਮਾਗ 'ਚ ਇੱਕ ਸਕੀਮ ਆਈ ਆ, ਆਪਾਂ ਖੋਲਦੇ ਆ ਕਵੀ ਦਰਬਾਰ।
ਕਵੀ ਦਰਬਾਰ ਖੋਲਿਆ ਨਹੀਂ ਜਾਂਦਾ ਓਏ, ਕਵੀ ਦਰਬਾਰ ਸੁਣਾਇਆ ਜਾਂਦਾ, ਕਰਾਇਆ ਜਾਂਦਾ।
ਲੋ ਜੀ, ਤੁਹਾਡੇ ਸਾਹਮਣੇ ਪੇਸ਼ ਹੈ ਸਾਡਾ ਘੈਂਟ ਬਾਪੂ ਦੀ ਘੈਂਟ ਕਵਿਤਾਵਾਂ ਨਾਜਰ
ਦੇਸੀ।
ਏ ਦੁਨੀਆ ਚਾਰ ਸੌ ਵੀਹ ਮਿੱਤਰਾ,
ਇਹ ਦੁਨੀਆ ਚਾਰ ਸੌ ਵੀਹ ਮਿੱਤਰਾ,
ਹਰ ਵਕਤ ਖਤਰੇ ਦੀ ਘੰਟੀ ਮਿੱਤਰਾ,
ਹਰ ਵਕਤ ਖਤਰੇ ਦੀ ਘੰਟੀ ਮਿੱਤਰਾ।
ਇਹ ਦੁਨੀਆ ਚਾਰ ਸੌ ਵੀਹ ਮਿੱਤਰਾ, ਹਰ ਵਕਤ ਖਤਰੇ ਦੀ ਘੰਟੀ ਮਿੱਤਰਾ।
ਇਹ
ਪਹੁੰਚ ਕਰ ਲੈ ਤੂੰ ਕਿਸੇ ਤਾਈਂ, ਪਹੁੰਚ ਕਰ ਲੈ ਵਿੱਚ ਸੈਂਟਰ, ਪਹੁੰਚ ਕਰ ਲੈ ਵਿੱਚ ਸੈਂਟਰ, ਮੰਤਰੀ ਬਣ ਜਾ ਮਾਰ ਕੇ ਫੋਕੇ ਫੈਂਟਰ, ਮਾਰ ਕੇ ਫੋਕੇ ਫੈਂਟਰ।
ਮਾਰ ਕੇ ਫੋਕੇ ਫੈਂਟਰ।
ਮਾਰ ਕੇ ਫੋਕੇ ਫੋਨ। ਹੁਣ ਨਾਜਰ ਦੇਸੀ ਦੇ ਪਾਰ ਸਫਲਤਾ ਤੋਂ ਬਾਅਦ ਨਵੇਂ ਉੱਭਰਦੇ ਕਵੀ ਨੰਬੂ ਲੰਬੜਦਾਰ।
ਲਓ, ਪੇਸ਼ ਹੈ ਪਿੰਡ ਦੇ ਹਾਲਾਤਾਂ ਨੂੰ ਬਿਆਨ ਕਰਦੀ ਕਵਿਤਾ, ਬਸ ਦੋ ਮਿੰਟ ਪਹਿਲਾਂ ਹੀ ਲਿਖੀ ਹੈ। ਉਲਾਂਬਾ ਜਰਾ ਸੁਣ ਕੇ ਜਰਾ, ਤੂੰ ਖਾ ਗਿਆ ਪਿੰਡ ਦੇ ਛੱਪੜ ਓਏ, ਬੜਾ ਵਧਾ ਲਿਆ ਰਫੜ ਓਏ।
ਹਾਂ, ਵਾਹ,
ਤੂੰ ਖਾ ਗਿਆ ਪਿੰਡ ਦੇ ਛੱਪੜ ਓਏ, ਬੜਾ ਵਧਾ ਲਿਆ ਰਫੜ ਓਏ, ਸਾਰੀ ਚੱਕਤੀ ਰੂੜੀ ਤੂੰ, ਖਾ ਗਿਆ ਸ਼ਾਮ ਲਾਟ ਦੀ ਤੂੜੀ ਤੂੰ।
ਵਾਹ,
ਨਾ ਲਿਆਂਦੀ ਸਕੀਮ ਨਰੇਗਾ ਤੂੰ, ਵੇਚਿਆ ਮੰਦਰ ਵਾਲਾ ਦੇਗਾ ਤੂੰ, ਨਾ ਵੰਡੀਆਂ ਸਮਾਨ ਖੇਡਾਂ ਦਾ, ਨਾਲੇ ਲੋਨ ਖਾ ਗਿਆ ਭੇਡਾਂ ਦਾ।
ਇਰਸ਼ਾਦ।
ਸ਼ਗਨ ਸਕੀਮ ਤੂੰ ਕੁੜੀਆਂ ਦੀ, ਨਾਲੇ ਪੈਨਸ਼ਨ ਖਾ ਗਿਆ ਬੁੜੀਆਂ ਦੀ।
ਪੈਨਸ਼ਨ ਖਾ ਗਿਆ ਬੁੜੀਆਂ ਦੀ, ਸਹੀ ਗੱਲ ਹੈ।
ਸ਼ਗਨ ਸਕੀਮ ਤੂੰ ਕੁੜੀਆਂ ਦੀ, ਨਾਲੇ ਪੈਨਸ਼ਨ ਖਾ ਗਿਆ ਬੁੜੀਆਂ ਦੀ। ਨਾ ਦਿੱਤਾ ਪੈਸਾ ਖਰਾਬੇ ਦਾ, ਉਹ ਨਲਕਾ ਵੇਚਤਾ ਬਾਬੇ ਦਾ। ਵੇਚੇ ਵਲੇਤੀ ਵੱਛੇ ਤੂੰ, ਵੇਚੇ ਵਲੈਤੀ ਵੱਛੇ ਤੂੰ, ਨਾ ਵੇਚੇ ਕਬੱਡੀ ਵਾਲਿਆਂ ਨੂੰ ਕੱਛੇ ਤੂੰ। ਅਖਬਾਰਾਂ 'ਚ ਛਪਾਵਾਂਗੇ ਖਾਦੇ ਘਪਲੇ ਨੋਟਾਂ ਦਾ, ਤੂੰ ਜਮਾ ਮੁੱਲ ਨਹੀਂ ਮੋੜਿਆ, ਪਾਇਆ ਜਾਲੀ ਵੋਟਾਂ ਦਾ, ਪਾਇਆ ਜਾਲੀ ਵੋਟਾਂ ਦਾ।
ਜਾਲੀ ਵੋਟਾਂ ਦਾ, ਜਾਲੀ ਵੋਟਾਂ ਦਾ, ਜਾਲੀ ਵੋਟਾਂ ਦਾ।
ਲਓ ਜੀ, ਨਾਜਰ ਦੇਸੀ ਅਤੇ ਲੰਮੂ ਲੰਬੜਦਾਰ ਦੀ ਸਫਲਤਾ ਤੋਂ ਬਾਅਦ ਮੈਂ ਆਪਣੀ ਕਵਿਤਾ ਲੈ ਕੇ ਪੇਸ਼ ਹੋਇਆ। ਸੁਣਾ ਜਰਾ ਸੁਣ ਕੇ। पत्ती पत्ती खिल के गुलाब हो जाती है, पत्ती पत्ती खिल के गुलाब हो जाती है, झोटा सरों में बढ़ जाए सरों खराब हो जाती है।
ਉਰੇ ਆ ਨਾ, ਬਿੱਲੀਆਂ ਦੇ, ਚੂਹਿਆਂ ਦੇ, ਝੋਟਿਆਂ ਦੇ ਕਿਹੜਾ ਚੁਟਕਲੇ ਸੁਣਦਾ, ਕਿਹੜਾ ਚੁਟਕਲੇ ਸੁਣਦਾ? ਉਹ ਮੇਰੀ ਗੱਲ ਸੁਣ ਲਓ ਓਏ, ਛੜੇ ਮਰੋਂਗੇ ਛੜੇ, ਤੁਹਾਡੇ ਘਰੇ ਨਹੀਂ ਆਉਣਾ ਕਿਸੇ ਨੇ। ਅੱਜ ਤੱਕ ਇਸ ਘਰ 'ਚ ਕਿਸੇ ਜਨਾਨੀ ਨੇ ਪੈਰ ਨਹੀਂ ਪਾਇਆ।
ਬਾਪੂ, ਅੱਜ ਪੈਰ ਜ਼ਰੂਰ ਪੈਣਗੇ।
ਕਿਵੇਂ?
ਉਹ ਦੇਖ ਮੈਡਮ ਆਂਦੀ ਰੇਲ ਗੱਡੀ ਦੇ ਡੱਬੇ ਵਾਂਗੂ।
ਹਾਂ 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 ਹਾਂ, ਆਇਓ ਜੀ, ਆਇਓ ਆਇਓ।
ਗੁੱਡ ਆਫਟਰਨੂਨ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਐ ਤੁਸੀਂ ਸਾਡੇ ਘਰੇ ਪੈਰ ਪੈਣ ਆਏ ਹੋ ਜੀ?
ਨਹੀਂ ਜੀ, ਮੈਂ ਤਾਂ ਸਰਵੇ ਕਰਨ ਆਈ ਹਾਂ।
ਕੀ ਕਹਿੰਦੀ ਆ ਕੁੜੀਏ, ਸਪਰੇਅ ਕਰਨ ਆਈ ਆ?
ਨਹੀਂ ਜੀ ਨਹੀਂ, ਮੈਂ ਸਰਵੇ ਕਰਨ ਆਈ ਹਾਂ। ਮੇਰਾ ਮਤਲਬ ਕਿ ਮੈਂ ਪੁੱਛਣ ਆਈ ਹਾਂ ਕਿ ਤੁਹਾਡੇ ਘਰ ਚੋਂ ਕੌਣ ਕੀ ਕੀ ਕੰਮ ਕਰਦਾ ਹੈ?
ਲੈ ਸਾਡੇ ਕਿਹੜਾ ਚੱਲਦੇ ਆ ਠੇਲੇ, ਅਸੀਂ ਤਾਂ ਤਿੰਨੇ ਤਕੜੇ ਆ ਵਿਹਲੇ।
ਇਹ ਮੁੰਡਾ ਕੀ ਕੰਮ ਕਰਦਾ ਹੈ?
ਆ ਇੱਕ ਨੰਬਰ ਵਾਲਾ ਇਹ ਮੁੰਡਾ ਕੰਮ ਸੀ ਜਿਹੜਾ ਜਸਦੀ ਪੁਸਤੀ ਖਰੀਦਣ ਲੱਗ ਪਏ ਹੁਣੇ ਰੱਦੀ, ਸਿਰ ਤੇ ਰੱਖ ਲਈ ਇਹਨੇ ਬੋਦੀ, ਸਾਈਕਲ ਲੈ ਕੇ ਬਣ ਗਿਆ ਦੋਧੀ।
ਹਾਂਜੀ।
ਸਾਈਕਲ ਦਾ ਚੱਕਾ ਘਮਾਉਂਦਾ, ਪਿੰਡਾਂ ਦੇ ਵਿੱਚ ਕੈਂਚੀਆਂ ਲਾਉਂਦਾ, ਪੂਰੀਆਂ ਹੋ ਗਈਆਂ ਮੇਰੀਆਂ ਸਤਰਾਂ, ਚੱਪਲਾਂ ਦੇ ਵਿੱਚ ਪਾਉਂਦਾ ਵਦਰਾਂ, ਕਦੇ ਕਦੇ ਜੀਨ ਦੀ ਪੈਂਟ ਦੇ ਨਾਲ ਪਾ ਕੇ ਰੱਖਦਾ ਬਨੈਣ ਹੈ, ਤੇ ਇੰਨੇ ਨੂੰ ਬਚਦੀ ਨਹੀਂ, ਪਰ ਮੁੰਡਾ ਬਿਜ਼ਨਸਮੈਨ ਹੈ।
ਤੇ ਇਹ ਦੋ ਨੰਬਰ ਵਾਲਾ ਮੁੰਡਾ ਕੀ ਕੰਮ ਕਰਦਾ ਹੈ?
ਇਹ ਇਹਦੇ ਕੰਮਕਾਰ ਬੜੇ ਨੇ ਜੀ। ਆ ਦੇਖੋ ਲਿਸਟ ਬਣਾਈ ਬੈਠੇ ਜੀ ਅਸੀਂ ਤਾਂ। ਨਵਾਂ ਨਵਾਂ ਕੰਮ ਸ਼ੁਰੂ ਕੀਤਾ ਇਹਨੇ, ਨਵੀਂ ਸਾਊਂਡ ਦਾ ਪਾ ਲਿਆ ਡੀਜੇ, ਕੈਨੇਡਾ ਦੇ ਲਵਾਉਂਦਾ ਵੀਜੇ, ਰਿਸ਼ਤੇ ਕਰਾਉਂਦਾ ਲੱਭ ਕੇ ਲਾੜੇ, ਤੇ ਭੂਤ ਕੱਢਣ ਦੇ ਲਾਉਂਦਾ ਝਾੜੇ। ਮੱਥੇ ਦੀਆਂ ਰਖਾਵਾਂ ਦੇਖੇ, ਚੂਹੇ ਮਾਰ ਦਵਾਈ ਵੇਚੇ, YouTube ਤੇ ਕਰਦਾ ਸ਼ੇਅਰ, ਮੋਬਾਈਲਾਂ ਦੇ ਵੀ ਕਰੇ ਰਿਪੇਅਰ। ਦਿਨ ਆਉਣਗੇ ਇਹਦੇ ਅੱਛੇ, ਇਹਨੇ ਪਰਸੋਂ ਵੀ ਲਿਆਂਦੇ ਦੇਸੀ ਕੱਛੇ। ਪੰਜਾਬੀ ਦੀਆਂ ਕਿਤਾਬਾਂ ਪੜ੍ਹਦਾ, ਅੰਗਰੇਜ਼ੀ ਦੇ ਵਿੱਚ ਕਰਦਾ ਸਾਈਨ ਹੈ, ਤੇ ਨੂੰ ਵੀ ਨਹੀਂ ਬਚਦੀ, ਪਰ ਮੁੰਡਾ ਬਿਜ਼ਨਸਮੈਨ ਹੈ।
ਹੁਣ ਮੈਂ ਲਿਖਾਂ ਕੀ ਜੀ?
ਆਹ ਲੇਖਾ ਕੁੜੀਏ, ਜਿਹੜਾ ਸਾਡੇ ਲੇਖਾਂ 'ਚ ਲਿਖਿਆ ਉਹੀ ਲਿਖਦੇ ਆ। ਮੁੰਡਾ ਬਿਜ਼ਨਸਮੈਨ ਹੈ ਤੇ ਉਹ ਵੀ ਮੁੰਡਾ ਬਿਜ਼ਨਸਮੈਨ ਹੈ, ਆ ਵੀ ਮੁੰਡਾ ਬਿਜ਼ਨਸਮੈਨ ਹੈ ਤੇ ਉਹ ਵੀ ਮੁੰਡਾ ਬਿਜ਼ਨਸਮੈਨ ਹੈ।
ਬਿਜ਼ਨਸਮੈਨ ਹੈ, ਬਿਜ਼ਨਸਮੈਨ ਹੈ।